ਵੇਖੋ, ਅੱਜ ਦਾ ਜਿਹੜਾ ਪ੍ਰੋਗਰਾਮ ਸੀਗਾ, ਆਮ ਆਦਮੀ ਪਾਰਟੀ ਨੇ ਇੱਕ ਸਾਡਾ ਬੱਚਿਆਂ ਵਰਗਾ ਛੋਟਾ ਵੀਰ ਆ ਜੋਬਨ ਰੰਧਾਵਾ, ਉਹਨੂੰ ਜ਼ਿਲ੍ਹੇ ਦੀ ਬੜੀ ਵੱਡੀ ਜ਼ਿੰਮੇਵਾਰੀ ਜਿਹੜੀ ਦਿੱਤੀ ਆ, ਉਹਨੂੰ ਜ਼ਿਲ੍ਹਾ ਪ੍ਰਧਾਨ ਲਾਇਆ, ਉਹਦੀ ਤਾਜਪੋਸ਼ੀ ਅੱਜ ਰੱਖੀ ਗਈ। ਉਹਦੇ ਸਬੰਧ ਸਾਡੇ ਆਮ ਆਦਮੀ ਪਾਰਟੀ ਦੇ ਪੰਜਾਬ ਦੇ ਪ੍ਰਧਾਨ ਅਮਨ ਅਰੋੜਾ ਜੀ ਤੇ ਸੰਗਠਨ ਦੇ ਜਿਹੜੇ ਪੰਜਾਬ ਨੂੰ ਇੰਚਾਰਜ ਨੇ ਮਨੀਸ਼ ਸਿਸੋਦੀਆ ਜੀ ਉਚੇਚੇ ਤੌਰ ਤੇ ਆਏ ਨੇ। ਉਹਦੇ ਸੰਬ ਸਬੰਧ ਚ ਅੱਜ ਤਾਜਪੋਸ਼ੀ ਦੇ ਸਬੰਧ ਚ ਫੰਕਸ਼ਨ ਜਿਹੜਾ ਹੋਇਆ। ਦੇਖੋ, ਜਿਹੜੀ ਜੱਗੂ ਭਗਵਾਨਪੁਰੀਆ ਦੀ ਮਾਤਾ ਦਾ ਕਤਲ ਆ, ਉਹ ਗੈਂਗਸਟਰਵਾਦ ਨਹੀਂ ਉਹਨੂੰ ਕਿਹਾ ਜਾ ਸਕਦਾ, ਉਹ ਸਿਆਸੀ ਕਤਲ ਹੈ। ਉਹਨੂੰ ਗੈਂਗਸਟਰਵਾਦ ਨਾਲ ਜੋੜ ਕੇ ਨਹੀਂ ਵੇਖਣਾ ਚਾਹੀਦਾ। ਗੈਂਗਸਟਰ ਜਿਹੜਾ ਵੀ ਆਪਣੇ ਆਪ ਨੂੰ ਨਸਲ ਵਾਲਾ ਹੋਵੇ, ਜਿਹੜਾ ਅਣਖ ਵਾਲਾ ਜਾਨ, ਉਹ ਕਦੀ ਵੀ ਕਿਸੇ ਔਰਤ ਤੇ ਹੱਥ ਨਹੀਂ ਚੁੱਕਦਾ। ਇਹ ਜਿਹੜਾ ਉਹਦੀ ਮਾਤਾ ਦਾ ਕਤਲ ਹੋਣਾ, ਕਿਸੇ ਮਾਂ ਦਾ ਕਤਲ ਹੋਣਾ, ਕੋਈ ਮਾਂ ਨਹੀਂ ਚਾਹੁੰਦੀ ਕਿ ਮੇਰੀ ਪੇਟ ਚੋਂ ਜਿਹੜਾ ਜੰਮਿਆ ਹੋਇਆ ਬੱਚਾ ਹੈ ਉਹ ਆਤੰਕਵਾਦੀ ਬਣੇ, ਉਹ ਗੈਂਗਸਟਰਵਾਦੀ ਬਣੇ, ਉਹ ਚੋਰ ਬਣੇ। ਮਾਂ ਦੀ ਹਮੇਸ਼ਾ ਇੱਕੋ ਇੱਕ ਖਾਹਿਸ਼ ਹੁੰਦੀ ਆ ਕਿ ਮੇਰੇ ਪੁੱਤ ਦੀ ਚੰਗੀ ਪਰਵਰਿਸ਼ ਹੋ ਕੇ ਚੰਗਾ ਅਫਸਰ ਬਣੇ, ਚੰਗਾ ਲੀਡਰ ਬਣੇ। ਇਸ ਕਰਕੇ ਜੋ ਕੁਝ ਹੋਇਆ ਉਹ ਬਹੁਤ ਮਾੜਾ ਹੈ। ਦੇਖੋ, ਜਿਹੜਾ ਸਰਪੰਚ, ਜਿਹੜੀ ਜੱਗੂ ਦੀ ਮਾਤਾ ਦੀ, ਉਹ ਨਹੀਂ ਸਰਪੰਚ, ਸਰਪੰਚ ਉਹਦੀ ਦੁਰਾਣੀ ਆ ਤੇ ਸਿਸਟਰ ਵੀ ਹੈ, ਉਹ ਪਿੰਡ ਦੀ ਸਰਪੰਚ ਹੈ। ਉਹਨੇ ਜਿਹੜੇ ਦੋਸ਼ ਲਾਏ ਨੇ, ਜਿਹੜੇ ਪਰਿਵਾਰ ਦੇ ਘਰ 'ਚ ਕੋਈ ਜੀ ਜਾਂਦਾ ਹੈ ਜਾਂ ਕਿਸੇ ਦੀ ਮੌਤ ਹੁੰਦੀ ਹੈ, ਉਹਦੇ ਪਰਿਵਾਰ ਨੂੰ ਸਾਰਾ ਪਤਾ ਹੁੰਦਾ ਕਿ ਉਹਦਾ ਅਸਲੀ ਦੋਸ਼ੀ ਕੌਣ ਹੈ। ਜੇ ਉਹਦੀ ਮਾਤਾ ਦੀ ਭੈਣ ਨੇ ਦੋਸ਼ ਲਾਏ ਨੇ ਔਰ ਦੋਸ਼ਾਂ ਦੀ ਜਾਂਚ ਹੋਣੀ ਚਾਹੀਦੀ ਆ। ਮੈਨੂੰ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਪੂਰਨ ਭਰੋਸਾ ਹੈ। ਉਹ ਕਹਿੰਦਾ ਜਿੱਡਾ ਮਰਜ਼ੀ ਵੱਡਾ ਬੰਦਾ ਹੋਵੇ ਤੇ ਜਿੱਡਾ ਮਰਜ਼ੀ ਤਾਕਤਵਰ ਹੋਵੇ, ਕਿਸੇ ਨੂੰ ਵੀ ਗਲਤ ਕੰਮ ਕਰਨ ਦੀ ਪੰਜਾਬ ਦੀ ਧਰਤੀ ਤੇ ਕੋਈ ਇਜਾਜ਼ਤ ਨਹੀਂ। ਅਗਰ ਉਹ ਦੋਸ਼ੀ ਪਾਇਆ ਗਿਆ ਤਾਂ ਜ਼ਰੂਰ ਸਲਾਖਾਂ ਦੇ ਪਿੱਛੇ ਹੋਏਗਾ।
ਸਰ, ਤੁਸੀਂ ਤੁਸੀਂ ਸਿਆਸੀ ਕਤਲ ਕਹਿ ਰਹੇ ਹੋ, ਪਰ ਅ, ਜਿਹੜੇ ਗੈਂਗਸਟਰ ਨੇ ਉਹਨਾਂ ਦੇ ਵੱਲੋਂ ਸੋਸ਼ਲ ਮੀਡੀਆ ਤੇ ਜ਼ਿੰਮੇਵਾਰੀ ਚੁੱਕੀਆਂ ਜਾ ਰਹੀਆਂ ਨੇ ਪੋਸਟ ਪਾ ਕੇ।
ਸਿਆਸੀ ਕਤਲ ਕਿੱਦਾਂ ਦੇਖਦੇ ਇਹਨੂੰ, ਕਿੱਦਾਂ ਦੇ
ਵੇਖੋ, ਜਿਹੜੀਆਂ ਤੁਸੀਂ ਜ਼ਿੰਮੇਵਾਰੀ ਚੁੱਕੀ ਉਹ ਤੋਂ ਬਾਅਦ ਵੀ ਆਈ ਹੈ ਸੋਸ਼ਲ ਮੀਡੀਆ ਤੇ, ਉਹਨੂੰ ਵੀ ਚੈੱਕ ਕਰੋ ਕਿ ਜਿਨ੍ਹਾਂ ਨੇ ਕਿਹਾ, ਬਾਅਦ ਚ ਮੰਨਿਆ ਵੀ ਆ ਉਹਨਾਂ ਆਪਣੇ ਫੇਸਬੁੱਕ ਤੇ ਕਿ ਇਹ ਗਲਤ ਹੋਇਆ ਸੀ, ਇਹਦੇ ਨਾਲ ਕੋਈ ਸਾਡਾ ਐਸਾ ਨਹੀਂ। ਪਰਿਵਾਰਵਾਦ ਗੈਂਗਸਟਰ ਦਾ ਮਤਲਬ ਇਹ ਹੀ ਹੈ ਕਿ ਇੱਕ ਗੈਂਗਸਟਰ ਨੇ ਦੂਜੇ ਦਾ ਬੰਦਾ ਮਾਰਿਆ ਤਾਂ ਬੰਦੇ ਦਾ ਬੰਦਾ ਮਾਰਨਾ ਹੈ, ਕਿਸੇ ਜਨਾਨੀ ਨੂੰ ਨਹੀਂ ਮਾਰਨਾ, ਜਨਾਨੀ ਦਾ ਹੱਥ ਨਹੀਂ ਚੁੱਕਣਾ। ਜੇ ਅਸਲੀ ਗੈਂਗਸਟਰ ਤਾਂ ਉਹੀ ਆ, ਅਸਲੀ ਇਨਸਾਨ ਉਹੀ ਆ। ਯਾਰ, ਮਾਵਾਂ ਭੈਣਾਂ ਧੀਆਂ ਦਾ ਕੀ ਕਸੂਰ ਹੈ ਇਹਦੇ 'ਚ?
ਸਿਆਸੀ ਕਤਲ ਤੁਸੀਂ ਕਹਿ ਰਹੇ ਹੋ, ਫਿਰ ਕਿਹਦੇ ਵੱਲ ਨਿਸ਼ਾਨਾ ਸਾਧ ਰਹੇ ਹੋ?
ਤੁਸੀਂ ਸਿਆਸੀ ਕਤਲ ਕਿਹਾ, ਸਿਆਸੀ ਕਿੱਦਾਂ ਦੇਖਦੇ?
ਸਿਆਸੀ ਕਤਲ ਕਹਿ ਰਹੇ ਹੋ।
ਨਿਸ਼ਾਨਾ ਜਿਹੜਾ ਘਰ ਵਾਲਿਆਂ ਨੇ ਲਾਇਆ ਹੈ, ਮੇਰੇ ਕਹਿਣ ਦੀ ਹੁਣ ਕੋਈ ਜ਼ਰੂਰਤ ਬਾਕੀ ਰਹਿ ਗਈ ਹੈ? ਕੱਲ੍ਹ ਜੋ ਡੇਰਾ ਇੱਥੇ ਕਲਾਂ ਬਟਾਲੇ 'ਚ ਹੋਇਆ, ਕੋਈ ਕਸਰ ਰਹਿ ਗਈ ਹੈ? ਜਾਂ ਸਿੱਧੀ ਉਹਨਾਂ ਇੱਕ ਐਪਲੀਕੇਸ਼ਨ ਹੀ ਦਿੱਤੀ ਹੈ ਸਿੱਧਾ ਨਾਂ ਲੈ ਕੇ, ਸੁਖਜਿੰਦਰ ਸਿੰਘ ਰੰਧਾਵਾ ਔਰ ਦਾ ਬੇਟਾ ਪੱਪੂ ਜੈਂਤੀਪੁਰੀਏ ਦਾ ਮੁੰਡਾ, ਨਾਲ ਦੋ ਉੱਥੋਂ ਦੇ ਭਗਵਾਨਪੁਰ ਦੇ ਪੰਜਾਂ ਬੰਦਿਆਂ ਤੇ ਉਹਨਾਂ ਜਿਹੜੀ ਐਪਲੀਕੇਸ਼ਨ ਦਿੱਤੀ ਹੈ, ਜਿਹਨੂੰ ਨੰਬਰ ਲਾ ਕੇ ਡਿਪਟੀ ਸਾਹਿਬ ਨੇ ਦਿੱਤਾ, ਔਰ ਕੱਲ ਜਦੀ ਡੀਡੀਆਰ ਕੱਟੀ ਗਈ ਆ ਉਸੇ ਐਪਲੀਕੇਸ਼ਨ ਦੀ। ਹੁਣ ਕਿਸੇ ਨੂੰ ਕੋਈ ਭੁਲੇਖਾ ਰਹਿ ਗਿਆ ਕਿ ਕਿਹਦਾ ਨਾਲ?
ਪਰ ਕਿਵੇਂ ਫਿਰ ਕਿਵੇਂ ਸੋਚਦੇ ਹੋ, ਸਿਆਸਤ ਕਿੱਧਰਲੇ ਪਾਸੇ ਜਾ ਰਹੀ ਹੈ? ਜੇ ਇਦਾਂ ਹੀ ਸਿਆਸੀ ਲੋਕ ਸਿਆਸੀ ਤੌਰ ਤੇ ਲੋਕਾਂ ਦੇ ਕਤਲ ਕਰਵਾਉਂਦੇ ਰਹੇ ਤੇ ਸਿਆਸਤ ਕਿੱਧਰ ਜਾਏਗੀ? ਲੋਕ ਕਿੱਥੇ ਯਕੀਨ ਰੱਖਣਗੇ, ਵਿਸ਼ਵਾਸ ਕਿੱਥੇ ਕਰਨਗੇ?
ਲੋਕ ਲੋਕ ਇਹਨਾਂ ਸਿਆਸੀ ਲੀਡਰਾਂ ਦਾ ਕਿਰਦਾਰ ਵੇਖ ਚੁੱਕੀ ਹੈ ਔਰ ਲੋਕਾਂ ਨੇ ਇਹ ਦੇਖ ਲਿਆ ਕਿ ਕਿਹੜੇ ਇਹ ਲੀਡਰ ਆਪਣੀ ਸਿਆਸਤ ਕਰਕੇ ਇਹ ਕਿੰਨੀ ਇਹਨਾਂ ਦੀ ਗਿਰਾਵਟ ਕਿੱਥੋਂ ਤੱਕ ਗਈ ਆ ਵੀ ਇੱਕ ਆਪਣੇ ਸਾਹਮਣੇ ਹੈ। ਤਾਂ ਰਾਜਨੀਤੀ ਕੀ ਗੱਲ ਹੀ ਹੈ ਨਾ, ਕੋਈ ਉਹਦੇ ਤੋਂ ਤਾਂ ਭੱਜ ਨਹੀਂ ਸਕਦਾ। ਕਿਸੇ ਨੇ ਕਿਸੇ ਦੀ ਸਪੋਰਟ ਕਰਨੀ ਹੈ ਤਾਂ ਤੁਸੀਂ ਆਪਣੇ ਆਪ 'ਚ ਇਹ ਕਹੋ ਕਿ ਆਪਾਂ ਰੋੜੇ ਚੁੱਕਣ ਲੱਗ ਪਏ ਆ। ਇਹ ਡੇਰਾ ਬਾਬਾ ਨਾਨਕ 'ਚ ਪਿਛਲੇ ਦਸਾਂ ਸਾਲਾਂ ਤੋਂ ਕੰਮ ਚੱਲਦਾ ਆ ਰਿਹਾ। ਇਹ ਜਿਹੜਾ ਰਿਵਾਜ ਹੈ ਡੇਰਾ ਬਾਬਾ ਨਾਨਕ 'ਚ, ਜਿਹੜਾ ਬੰਦਾ ਇਹਨਾਂ ਸਿਆਸੀ ਲੀਡਰਾਂ ਦੀਆਂ ਨਿਗਾਹ 'ਚ ਆਉਂਦਾ ਉਹਨੂੰ ਚੱਕ ਕੇ ਰੋੜਾ ਬਾਹਰ ਕਰ ਦਿੰਦੇ ਨੇ।
ਇਹ ਜਿਹੜੀ ਡੀਡੀਆਰ ਦੀ ਤੁਸੀਂ ਗੱਲ ਕੀਤੀ, ਉਹ ਲੱਗਦਾ ਕਿ ਜਿਸ ਜਿਨ੍ਹਾਂ ਦਾ ਤੁਸੀਂ ਲੀਡਰਾਂ ਦਾ ਨਾਮ ਲੈ ਰਹੇ ਹੋ, ਕਾਰਵਾਈ ਹੋਏਗੀ?
ਡੀਡੀਆਰ ਕੱਟੀ ਉਹਨਾਂ ਦੀ ਗਈ ਹੈ। ਉਹ ਡੀਡੀਆਰ ਉਹ ਜਿਹੜੀ ਐਪਲੀਕੇਸ਼ਨ ਉਹਨਾਂ ਦਿੱਤੀ ਹੈ, ਉਹ ਐਪਲੀਕੇਸ਼ਨ ਦੇ ਬਿਹਾਫ ਤੇ ਡੀਡੀਆਰ ਕੱਟੀ ਗਈ ਹੈ। ਤਾਂ ਇਹਦਾ ਮਤਲਬ ਕਿ ਜੇ ਉਹ ਉਸੇ ਐਪਲੀਕੇਸ਼ਨ ਨੂੰ ਆਧਾਰ ਮੰਨ ਕੇ ਡੀਡੀਆਰ ਕੱਟੀ ਗਈ ਹੈ ਤਾਂ ਇਹ it means understood ਹੀ ਹੈ।
ਪੁਲਿਸ ਪ੍ਰਸ਼ਾਸਨ ਨੇ ਤਿੰਨ ਹਫ਼ਤੇ ਦਾ ਟਾਈਮ ਲਿਆ।
ਕਾਰਵਾਈ ਹੋਈ।
ਬਿਲਕੁਲ, ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਕਹਿ ਕਹਿਣ ਡਿਆ, ਪੁਲਿਸ ਨੇ ਤਿੰਨ ਹਫ਼ਤੇ ਦਾ ਟਾਈਮ ਲਿਆ। ਸਾਰਾ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਜਿਹੜਾ ਬਿਲਕੁਲ ਹੋ ਜਾਣਾ, ਮੱਖਣ ਚੋਂ ਵਾਲ ਦੀ ਤਰ੍ਹਾਂ ਕੱਢ ਕੇ ਜਿਹੜਾ ਇਹ ਕੇਸ ਨੂੰ ਬਾਹਰ ਲੈ ਕੇ ਆਵਾਂਗੇ ਔਰ ਉਹਨਾਂ ਪਰਿਵਾਰਾਂ ਨੂੰ ਇਨਸਾਫ ਜ਼ਰੂਰ ਮਿਲੇਗਾ ਜਿਨ੍ਹਾਂ ਦੀ ਅੱਜ ਮਾਂ ਇਸ ਦੁਨੀਆ ਤੋਂ ਚਲੇ ਗਈ ਆ।
ਪਰ ਸਿਆਸੀ
ਮੈਂ ਹਰ ਕੋਸ਼ਿਸ਼ ਕਰਾਂਗਾ ਕਿ ਇਨਸਾਫ ਉਹਨਾਂ ਨੂੰ ਲੈ ਕੇ ਦਿਆਂ।
आम आदमी पार्टी सरकार बनने के बाद से ही पंजाब के लोगों के लिए लगातार काम कर रही है। पंजाब सरकार लगातार काम कर रही है, वो चाहे लाखों लोगों के घरों में बिजली का बिल जीरो कराना हो, मोहल्ला क्लिनिक में लोगों का इलाज कराना हो, ईमानदारी से सरकारी नौकरियां लगवाना हो, या गांव-गांव तक किसानों का फायदा पहुंचाना हो, गांव-गांव में खेल के मैदान बनवाना हो, तालाब साफ करवाना हो, नहरी खाल साफ करवाना हो, ये सब काम हो रहे हैं। लेकिन ये सबसे बड़ी चीज़ युद्ध नशे के विरुद्ध जो मान साहब की सरकार ने शुरू की है, उसका गांव-गांव में खूब माहौल है कि अच्छा काम हो रहा है। गांव-गांव में लोग दुआएं दे रहे हैं कि आप छोटी बड़ी सब तरह की मछलियों को पकड़ रहे हो, कोई भेदभाव नहीं कर रहे किसी के साथ, कोई डर नहीं रहा प्रशासन, सरकार किसी से डर नहीं रही है, बड़े बड़े लोगों से भी, किसी माफिया से। तो लोग खुश हैं इस बात से। तो अब आम आदमी पार्टी के कार्यकर्ताओं का आज हमने गुरदासपुर में सम्मेलन किया और ये सब कार्यकर्ता नहीं, आम आदमी पार्टी के लीडर्स हैं। इन्हीं में से आने वाले समय के विधायक, आने वाले समय के मंत्री, आने वाले समय के केंद्र के राजनीति करने वाले लोग निकलेंगे। तो उनसे मैं चर्चा करने आया था। अमन जी, शैरी कलसी जी, हम सब लोग यहाँ चर्चा करने आए थे उनसे। और साथ साथ जो डिस्ट्रिक्ट प्रेसिडेंट हैं जिन्होंने नया काम संभाला है, उन्होंने जोबन रंधावा जी, उन्होंने पूरे ज़िले के कार्यकर्ताओं की लीडर्स की मीटिंग बुलाई थी। तो मुझे बड़ा अच्छा लगा, सब बहुत पॉजिटिव माहौल में थे और सब ऊर्जा से भरे हुए हैं।
ਸਰ, ਜੋ ਪ੍ਰਤਾਪ ਕੋ ਜੋ
ਸਰ, ਕੁੰਵਰ ਵਿਜੇ ਪ੍ਰਤਾਪ ਨੂੰ ਪੰਜ ਸਾਲ ਲਈ ਮੁਅੱਤਲ ਕਰ ਦਿੱਤਾ ਗਿਆ।
देखिए, आम आदमी पार्टी अनुशासित पार्टी है। आम आदमी पार्टी पंजाब के लोगों की उम्मीदों की पार्टी है। जो भी लीडर सरकार में रह के कुछ गलत करेगा या पार्टी में किसी पद पर रह के कुछ ऐसा काम करेगा जो पार्टी के हित में ना हो, पंजाब के लोगों के हित में ना हो, पंजाब के लोगों को हित को भूल के जो भी लीडर अपनी छोटी मोटी अपनी अहम की राजनीति में पड़ेगा, उसको फिर अनुशासन के रूप में सजा तो दी जाएगी।
ਦੇਖੋ ਜੀ, ਮੇਰੇ ਲਈ ਬੜੀ ਮਾਣ ਵਾਲੀ ਗੱਲ ਹੈ ਕਿ ਇੱਕ ਆਮ ਘਰ ਦੇ ਨੌਜਵਾਨ ਨੂੰ ਜ਼ਿਲ੍ਹਾ ਪ੍ਰਧਾਨਗੀ ਦਿੱਤੀ ਤੇ ਉਹਨੂੰ ਜਦੋਂ ਅੱਜ ਅਹੁਦਾ ਸੰਭਾਲ ਸਮਾਰੋਹ ਸੀਗਾ ਤੇ ਖੁਦ ਆਪ ਸਾਡੀ ਜਿਹੜੀ ਆ ਨੈਸ਼ਨਲ ਲੀਡਰਸ਼ਿਪ ਤੇ ਸਟੇਟ ਦੀ ਜਿਹੜੀ ਸੀਨੀਅਰ ਲੀਡਰਸ਼ਿਪ ਆ ਉਹ ਆਈ, ਮੇਰੇ ਲਈ ਬਹੁਤ ਵੱਡੀ ਮਾਣ ਵਾਲੀ ਗੱਲ ਹੈ।
ਕੀ ਕਹਿਣਾ ਚਾਹੁੰਦੇ ਹੋ, ਕਿਸ ਤਰੀਕੇ ਦਾ ਰਿਹਾ ਸਮਾਗਮ ਤੇ ਕਿਸ ਤਰੀਕੇ ਦੀ ਅਗਲੀ ਰਣਨੀਤੀ ਰਹੇਗੀ, ਕਿਉਂਕਿ ਦੋ ਹਜ਼ਾਰ ਸਤਾਈ ਵੀ ਨਜ਼ਦੀਕ ਆ ਰਹੀ ਹੈ?
ਦੇਖੋ, ਸਮਾਗਮ ਤੇ ਬੜਾ ਕਲੋਜ਼ ਜਿਹਾ ਪ੍ਰੋਗਰਾਮ ਸੀਗਾ। ਅਸੀਂ ਸਿਰਫ ਆਪਣੇ ਬਲਾਕ ਪ੍ਰੈਜ਼ੀਡੈਂਟਸ ਤੇ ਸਰਪੰਚ ਸਾਹਿਬਾਨਾਂ ਨੂੰ ਸੱਦਾ ਦਿੱਤਾ ਸੀਗਾ, ਪਰ ਇਹ ਆ ਕਿ ਉਹ ਉਹਦੇ ਨਾਲ ਹੀ ਜਿਹੜਾ ਵਾ ਉਹ ਰੈਲੀ ਦਾ ਜਿਹੜਾ ਰੂਪ ਉਹ ਧਾਰਨ ਕਰ ਗਿਆ ਤੇ ਅੱਗੇ ਦੀ ਰਣਨੀਤੀ ਜਿਹੜੀ ਆ ਉਹ ਹਰ ਪਿੰਡ ਦੇ ਵਿੱਚ ਜਾ ਕੇ, ਹਰ ਗਲੀ ਦੇ ਵਿੱਚ ਜਾ ਕੇ ਆਪਣੇ ਵਰਕਰਾਂ ਦੇ ਨਾਲ ਰਾਬਤਾ ਕਾਇਮ ਕਰਕੇ ਆਪਾਂ ਇੰਨਾ ਕੁ ਜ਼ਿਆਦਾ ਵਧੀਆ ਆਪਣਾ ਪਾਰਟੀ ਦਾ ਪ੍ਰਚਾਰ ਕਰਨਾ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਆਪਾਂ ਜਿਹੜੀਆਂ ਸੱਤੇ ਦੀ ਸੱਤੇ ਗੁਰਦਾਸਪੁਰ ਦੀਆਂ ਸੀਟਾਂ ਜਿਹੜੀਆਂ ਵਾ ਉਹ ਆਪਾਂ ਪਾਰਟੀ ਦੀ ਜਿੱਤ ਕੇ ਝੋਲੀ 'ਚ ਪਾਉਣੀ।
ਉਹਨਾਂ ਨੇ ਮਾਝੇ ਦੀ ਗੱਲ ਕੀਤੀ ਹੈ, ਕਹਿੰਦੇ ਸੋਲਾਂ ਮਿਲੀਅਨ ਜਾਂ ਪੱਚੀ ਲੈਣੀ।
ਦੇਖੋ ਜੀ, ਤੁਸੀਂ ਮੇਰੇ ਨਾਲ ਖੜੇ ਸਾਡੇ ਜਿਹੜੇ ਮਾਝੇ ਦੇ ਇੰਚਾਰਜ ਨੇ ਸੰਗਠਨ ਵੱਲੋਂ ਲਾਖਣਾ ਸਾਹਿਬ, ਨਾਲ ਰਜੀਵ ਸ਼ਰਮਾ ਜੀ, ਸਾਰੇ ਜਿੰਨੇ ਵੀ ਸਾਡੇ ਸੀਨੀਅਰ ਲੀਡਰ ਮੇਰੇ ਨਾਲ ਖੜੇ ਨੇ, ਮੈਨੂੰ ਇਹਨਾਂ ਦੀ ਹੱਲਾਸ਼ੇਰੀ, ਇਹਨਾਂ ਦੇ ਜਿਹੜਾ ਸਪੋਰਟ ਸਿਸਟਮ ਆ ਉੱਤੇ ਮਾਣ ਆ। ਮੈਂ ਪੂਰਾ ਮਾਝੇ ਦੀ ਗਰੰਟੀ ਲੈਂਦਾ ਕਿਉਂਕਿ ਮੈਨੂੰ ਪਤਾ ਇਹ ਸਾਰਾ ਮਾਝਾ ਦੇਖ ਰਹੇ ਨੇ ਔਰ ਬਹੁਤ ਵਧੀਆ ਕਰਨਗੇ। ਔਰ ਗੁਰਦਾਸਪੁਰ ਦੀ ਇਹਨਾਂ ਨੂੰ ਮੈਂ ਜ਼ਿੰਮੇਵਾਰੀ ਦਿੰਦਾ ਕਿ ਇੰਨੀ ਮਿਹਨਤ ਕਰਾਂਗੇ ਕਿ ਸੱਤੇ ਦੀ ਸੱਤਾ ਗੁਰਦਾਸਪੁਰ ਦੀਆਂ ਔਰ ਇਹਨਾਂ ਦੇ ਦਿਸ਼ਾ ਨਿਰਦੇਸ਼ਾਂ ਹੇਠ ਮਾਝੇ ਦੀਆਂ ਪੱਚੀ ਦੀਆਂ ਪੱਚੀ ਸੀਟਾਂ ਜਿਹੜੀਆਂ ਉਹ ਜਿੱਤ ਕੇ ਪਾਰਟੀ ਦੀ ਝੋਲੀ 'ਚ ਪਾਵਾਂਗੇ।
ਤਾਂ ਕੀ ਅਪੀਲ ਕਰਨਾ ਚਾਹੋਗੇ ਯੂਥ ਨੂੰ ਖਾਸ ਕਰਕੇ ਔਰ ਆਪਣੇ ਵਰਕਰਾਂ ਨੂੰ ਖਾਸ?
ਮੈਂ ਦੇਖੋ, ਸਭ ਤੋਂ ਵੱਡੀ ਐਗਜ਼ਾਮਪਲ ਇਹ ਕਿ ਇੱਕ ਨੌਜਵਾਨ ਤੇਤੀ ਸਾਲ ਦੇ ਉਮਰ ਦੇ ਵਿੱਚ ਮੈਨੂੰ ਜ਼ਿਲ੍ਹਾ ਪ੍ਰਧਾਨ ਬਣਾਤਾ ਆਮ ਆਦਮੀ ਪਾਰਟੀ ਨੇ। ਮੈਂ ਯੂਥ ਨੂੰ ਇਹ ਬੇਨਤੀ ਕਰਨਾ ਚਾਹੂੰਗਾ ਕਿ ਆਓ ਸਾਡੇ ਨਾਲ ਜੁੜੋ, ਆ ਕੇ ਸਮਾਜ ਦੇ ਲਈ ਕੰਮ ਕਰੋ। ਆਮ ਆਦਮੀ ਪਾਰਟੀ ਦੇ ਵਿੱਚ ਰਹਿ ਕੇ ਜਿੰਨੀ ਸਮਾਜ ਦੀ ਸੇਵਾ ਹੋ ਸਕੀ ਸਕਦੀ ਹੈ ਉਹ ਕਿਤੇ ਨਹੀਂ ਹੋ ਸਕਦੀ। ਇਹ ਪਾਰਟੀ ਨੌਜਵਾਨਾਂ ਨੂੰ ਬਹੁਤ ਮੌਕਾ ਦਿੰਦੀ ਹੈ, ਟਿਕਟਾਂ ਦਿੰਦੀ ਹੈ, ਵਿਧਾਇਕ ਬਣਾਉਂਦੀ ਹੈ, ਮੰਤਰੀ ਬਣਾਉਂਦੀ ਹੈ। ਇਹ ਕਿਸੇ ਵੀ ਹੋਰ ਪਾਰਟੀ ਦੇ ਵਿੱਚ ਹੋ ਨਹੀਂ ਸਕਦਾ ਕਿਉਂਕਿ ਉਹਨਾਂ ਦੇ ਪਹਿਲੋਂ ਹੀ ਪੁੱਤ ਪੋਤਰੇ ਉਹਨਾਂ ਨੇ ਲਾਈਨ ਚ ਲਾਏ ਹੋਏ ਨੇ। ਸੋ ਮੈਂ ਸਾਰੇ ਨੌਜਵਾਨਾਂ ਨੂੰ ਬੇਨਤੀ ਕਰਦਾ, ਆਓ ਸਾਡੇ ਨਾਲ ਆਓ, ਜੁੜੋ। ਖੁੱਲ੍ਹਾ ਸੱਦਾ ਤੁਹਾਨੂੰ ਸਾਰਿਆਂ ਨੂੰ। ਅਸੀਂ ਤੁਹਾਨੂੰ ਆਪਣਾ ਸਮਝ ਕੇ ਅਪਣਾ ਕੇ ਤੁਹਾਨੂੰ ਲੀਡਰ ਬਣਾ ਕੇ ਗਲੀਆਂ 'ਤੇ ਆਪਾਂ ਹਰ ਘਰ 'ਚ, ਹਰ ਮੁਹੱਲੇ ਦੇ ਵਿੱਚ, ਹਰ ਪਿੰਡ ਦੇ ਵਿੱਚ ਲੈ ਕੇ ਜਾਵਾਂਗੇ ਤਾਂ ਕਿ ਜਿਹੜੀ ਪਾਰਟੀ ਆ ਉਹ ਹੋਰ ਮਜ਼ਬੂਤ ਹੋ ਸਕੇ।